ਯੂਨੀਵਰਸਿਟੀ ਦੇ ਅੰਦਰ ਦੀਆਂ ਤਸਵੀਰਾਂ ਨੇ, ਦੱਸ ਦਈਏ ਤੁਹਾਨੂੰ ਕਿ ਇਸ ਵੇਲੇ ਵੇਖ ਸਕਦੇ ਹੋ ਤੁਸੀਂ ਕਿ ਯੂਨੀਵਰਸਿਟੀ ਦੇ ਅੰਦਰ ਨੌਜਵਾਨਾਂ ਵੱਲੋਂ ਜੋ ਇਕੱਠ ਕੀਤਾ ਗਿਆ, ਜੋ ਆਪਣੀ ਹੱਕੀ ਮੰਗਾਂ ਵਾਸਤੇ ਨੌਜਵਾਨ ਲਗਾਤਾਰ ਕਰ ਰਹੇ ਸੀ ਔਰ ਉਸ ਪ੍ਰੋਟੈਸਟ ਤੋਂ ਪਹਿਲਾਂ ਪੁਲਿਸ ਜੋ ਆ, ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੀ ਨਫਰੀ ਜੋ ਆ ਉਹ ਵੱਧਦੀ ਜਾ ਰਹੀ ਆ। ਔਰ ਰਾਤ ਦੀਆਂ ਤਸਵੀਰਾਂ ਨੇ, ਸਮਾਂ 10 ਵੱਜ ਗਏ ਆ ਔਰ 10 ਵਜੇ ਆਹ ਵੇਖ ਸਕਦੇ ਹੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਕੇ ਆਹ ਤਸਵੀਰਾਂ ਕਵਰ ਕੀਤੀਆਂ ਜਾਣ ਕਿ ਪੁਲਿਸ ਦੀ ਨਫਰੀ ਵੇਖ ਸਕਦੇ ਹੋ ਕਿ ਲਗਾਤਾਰ ਗੱਡੀਆਂ ਨੂੰ ਰੋਕਿਆ ਜਾ ਰਿਹਾ ਔਰ ਫਿਰ ਨੌਜਵਾਨ ਆ ਕੇ ਉਸ ਗੇਟ ਦੇ ਉੱਤੇ ਬੈਠ ਗਏ ਆ। ਆਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਲਗਾਤਾਰ ਸੈਂਟਰ ਸਰਕਾਰ ਜੋ ਆਪਣੇ ਧੱਕੇ ਕਰ ਰਹੀ ਆ ਔਰ ਧੱਕਿਆਂ ਨੂੰ ਨਾ ਸਹਿੰਦੇ ਹੋਏ ਨੌਜਵਾਨ ਅੱਜ ਇੱਥੇ ਬੈਠ ਗਏ ਨੇ। ਔਰ ਵੇਖ ਸਕਦੇ ਹੋ ਤੁਸੀਂ ਯੂਨੀਵਰਸਿਟੀ ਦੇ ਅੰਦਰ ਦੀਆਂ ਤਸਵੀਰਾਂ ਨੇ ਔਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦਰ ਇਸ ਵੇਲੇ ਖੜੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆਇਆ ਜਾਵੇ ਔਰ ਅੱਗੇ ਆ ਕੇ ਆ ਤਸਵੀਰਾਂ ਜੋ ਆ ਕਵਰ ਕੀਤੀਆਂ ਜਾਣ। ਔਰ ਨੌਜਵਾਨ ਜੋ ਆ ਪ੍ਰੋਟੈਸਟ ਗੇਟ ਦੇ ਅੱਗੇ ਆ ਗਏ ਆ ਔਰ ਗੇਟ ਦੇ ਅੱਗੇ ਆ ਕੇ, ਕੈਮਰਾਮੈਨ ਨੂੰ ਕਹਾਂਗਾ ਅੱਗੇ ਆ ਜਾਵੇ, ਔਰ ਗੇਟ ਦੇ ਅੱਗੇ ਆ ਕੇ ਆ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਰੋਸ ਪ੍ਰਦਰਸ਼ਨ ਔਰ ਇਹ ਤਸਵੀਰਾਂ ਅੱਗੇ ਆ ਕੇ ਕਵਰ ਕੀਤੀਆਂ ਜਾਣ, ਆ ਤਸਵੀਰਾਂ ਕਵਰ ਕੀਤੀਆਂ ਜਾਣ। ਭਾਜੀ, ਸਾਈਡ ਦੇ ਦਿਓ ਭਾਈ, ਸਾਈਡ ਦੇ ਦਿਓ। ਆ ਤਸਵੀਰਾਂ ਆ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਯੂਨੀਵਰਸਿਟੀ ਦੇ ਗੇਟ ਦੇ ਅੱਗੇ ਬੈਠ ਗਏ ਨੇ ਔਰ ਪੂਰੀਆਂ ਤਸਵੀਰਾਂ ਕਵਰ ਕੀਤੀਆਂ ਜਾਣ। ਲਗਾਤਾਰ ਇਹ ਰੋਸ ਚੱਲ ਰਿਹਾ ਔਰ ਇਹ ਤੁਹਾਨੂੰ ਕਲੀਅਰ ਕਰ ਦਈਏ ਕਿ ਇਸ ਵੇਲੇ ਮਾਮਲਾ ਕੀ ਆ, ਮਾਮਲਾ ਕਿੱਥੋਂ ਤੱਕ ਜਾ ਰਿਹਾ, ਉਸ ਬਾਰੇ ਦੱਸ ਦਈਏ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਮਾਮਲਾ ਜਿਹੜਾ ਉਹ ਕਿੱਧਰ ਨੂੰ ਗਿਆ ਹੁਣ, ਕਿਸ ਤਰ੍ਹਾਂ ਵਿਗੜਦਾ ਨਜ਼ਰ ਆਇਆ?
नहीं, बिगड़ ही रहा है, जैसे सेंटर अपनी मनमानी कर रही है, तो that's why हमें सारे स्टूडेंट को मजबूर किया गया है एफिडेविट देने के लिए कि आप प्रोटेस्ट में नहीं भाग लोगे, अगर लिया तो तुम्हारे असेसमेंट के नंबर नहीं लगेंगे। हमारे पेपर हमारे डिपार्टमेंट में चेक होते हैं, जैसे फिजिक्स वालों के, तो वो नहीं, वो हम ही करवा रहे हैं चेक, तो इसमें तुम्हारे नंबर काट लिए जाएंगे अगर आपने इसमें भाग लिया।
अच्छा, बच्चों से एफिडेविट ले लिया कि जो बच्चा इसमें जाएगा प्रोटेस्ट में, उसके नंबर काट दिए जाएंगे, असेसमेंट काट दी जाएगी।
हाँ जी, हाँ जी, हाँ जी।
बहुत ਮਾੜੀ बात है, बहुत बुरी घटना ये।
फिजिक्स डिपार्टमेंट की घटना है।
ਫਿਜ਼ਿਕਸ ਡਿਪਾਰਟਮੈਂਟ ਕੀ। ਔਰ ਦੱਸ ਦਈਏ ਕਿ ਜਿਵੇਂ ਇਹ ਮੈਡਮ ਦੱਸ ਰਹੇ ਆ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਔਰ ਫਿਰ ਤੁਹਾਨੂੰ ਪੁਲਿਸ ਦੀਆਂ ਤਸਵੀਰਾਂ ਫਿਰ ਦੱਸ ਦਈਏ ਕਿ ਲੱਗਦਾ ਹੈ ਕਿ ਇੱਕ ਸਾਈਡ ਤੋਂ ਗੇਟ ਜੋ ਹੈ ਉਹ ਬੰਦ ਕੀਤਾ ਜਾਵੇਗਾ। ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਪੁਲਿਸ ਦੀ ਨਫਰੀ ਵੇਖ ਸਕਦੇ ਹੋ ਕਿ ਦੋਨੋਂ ਗੇਟ ਬਿਲਕੁਲ ਇਸ ਵੇਲੇ ਪੁਲਿਸ ਦੀ ਤਾਦਾਦ ਵੱਧਦੀ ਨਜ਼ਰ ਆ ਰਹੀ ਹੈ ਔਰ ਲਗਾਤਾਰ ਗੱਡੀਆਂ ਜਿਹੜੀਆਂ ਉਹ ਇੱਥੇ ਰੋਕੀਆਂ ਗਈਆਂ ਔਰ ਨੌਜਵਾਨ ਇਸ ਵੇਲੇ ਇਕੱਠ ਵੇਖ ਸਕਦੇ ਹੋ, ਕੱਲੀਆਂ ਕੱਲੀਆਂ ਤਸਵੀਰਾਂ ਜਿਹੜੀਆਂ ਉਹ ਕਵਰ ਕੀਤੀਆਂ ਜਾਣ। ਔਰ ਫਿਲਹਾਲ ਇਹ ਤਸਵੀਰਾਂ ਵੇਖੋ, ਸਾਡੀਆਂ ਭੈਣਾਂ, ਇਹ ਕੁੜੀਆਂ, ਸਟੂਡੈਂਟ, ਸਭ ਬੱਚੇ ਇੱਥੇ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲੈ ਰਹੇ ਆ। ਔਰ ਸੈਂਟਰ ਸਰਕਾਰ ਵੱਲੋਂ ਜੋ ਪੰਜਾਬ ਦੀ ਹੋਂਦ ਨੂੰ ਖਤਮ ਕਰਨ ਵਾਸਤੇ ਜੋ ਇਸ ਕਾਨੂੰਨ ਨੂੰ ਬਣਾਇਆ ਗਿਆ ਔਰ ਇਹਨਾਂ ਦਾ ਇਹ ਤੋੜੇ ਗਏ ਆ, ਜਿਹੜੇ ਇਹਨਾਂ ਦੇ ਅਧਿਕਾਰ ਸੀ ਉਹ ਕੱਟੇ ਗਏ ਆ। ਅਧਿਕਾਰਾਂ ਵਾਸਤੇ ਇਹਨਾਂ ਨੇ ਲਗਾਤਾਰ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ ਔਰ ਪ੍ਰੋਟੈਸਟ ਨੂੰ ਚੱਲਦਿਆਂ ਵੇਖੋ ਤੁਸੀਂ ਕਿ ਕਿਵੇਂ ਇਸ ਵੇਲੇ ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਵਿੱਚ ਨੌਜਵਾਨਾਂ ਵੱਲੋਂ ਕੱਲ੍ਹ ਦਾ ਇੱਕ ਰੋਸ ਮਾਰਚ ਰੱਖਿਆ ਗਿਆ ਕਿ ਰੋਸ ਕੱਢਿਆ ਜਾਵੇਗਾ ਔਰ ਆਪਣੇ ਹੱਕ ਲਏ ਜਾਣਗੇ। ਲੇਕਿਨ ਅਜੇ ਤੱਕ ਆਵਾਜ਼ ਜਿਹੜੀ ਆ ਉਹ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਲਗਾਤਾਰ ਪੁਲਿਸ ਦੀਆਂ ਟੀਮਾਂ ਮੋਟਰਸਾਈਕਲਾਂ ਨੂੰ, ਗੱਡੀਆਂ ਨੂੰ ਰੋਕਦੀ ਹੋਈ ਨਜ਼ਰ ਆਉਂਦੀ ਆ। ਔਰ ਫਿਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹਰ ਗੱਡੀ ਨੂੰ ਰੋਕਿਆ ਜਾ ਰਿਹਾ ਔਰ ਉਸ ਦੀ ਚੈਕਿੰਗ ਕੀਤੀ ਜਾ ਰਹੀ ਆ। ਹਰ ਗੱਡੀ ਨੂੰ ਚੈਕਿੰਗ ਕਰਕੇ ਉਸ ਨੂੰ ਤੋਰਿਆ ਜਾ ਰਿਹਾ। ਲੇਕਿਨ ਇਹ ਦੱਸ ਦਈਏ ਕਿ ਨੌਜਵਾਨ ਜਿਹੜੇ ਆ ਆਪਣੇ ਪ੍ਰੋਟੈਸਟ ਸੈਂਟਰ ਤੋਂ ਗੇਟ ਵਿੱਚ ਆ ਗਏ ਨੇ। ਰੋਸ ਲਗਾਤਾਰ ਕੀਤਾ ਜਾ ਰਿਹਾ ਔਰ ਸੈਂਟਰ ਸਰਕਾਰ ਦੀਆਂ ਮਨਮਾਨੀਆਂ ਜੋ ਹੈ ਉਸ ਨੂੰ ਇਸ ਚੰਡੀਗੜ੍ਹ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਕਿ ਚੰਡੀਗੜ੍ਹ ਦੀ ਇਸ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੀ ਹੋਂਦ ਨੂੰ ਖਤਮ ਕਰਨ ਦਾ ਜੋ ਟੀਚਾ ਸੀ ਸੈਂਟਰ ਸਰਕਾਰ ਦਾ, ਉਸ ਨੇ ਆਪਣਾ ਟੀਚਾ ਪੁਗਾਉਣ ਦੀ ਕੋਸ਼ਿਸ਼ ਕੀਤੀ। ਔਰ ਵੇਖ ਸਕਦੇ ਹੋ ਤੁਸੀਂ ਕਿ ਨੌਜਵਾਨ ਉਸ ਰੋਸ ਦੇ ਵਿੱਚ ਲਗਾਤਾਰ ਇੱਥੇ ਬੈਠੇ ਹੋਏ ਆ ਔਰ ਧਰਨਾ ਜੋ ਹੈ ਉਹ ਕੱਲ ਦੀ ਦਿਨ ਦੇ ਵਿੱਚ ਕੀ ਹਾਲਾਤ ਬਣਦੇ ਆ, ਕੱਲ ਕੀ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਕੱਲ ਰੋਸ ਕਿੱਥੋਂ ਤੱਕ ਜਾਂਦਾ। ਔਰ ਕੱਲ ਦੇ ਰੋਸ ਵਾਸਤੇ ਕੱਲ 10 ਤਰੀਕ ਦੀ ਕਾਲ ਹੈ ਕਿ ਜਿਵੇਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ, ਯੂਥ ਜਥੇਬੰਦੀਆਂ ਔਰ ਨਾਨ ਪੋਲੀਟੀਕਲ ਜਥੇਬੰਦੀਆਂ, ਸਭ ਜਥੇਬੰਦੀਆਂ ਕੱਲ ਪਹੁੰਚ ਰਹੀਆਂ ਨੇ ਔਰ ਕੱਲ 10 ਤਰੀਕ ਦਾ ਟਾਈਮ ਹੈ। ਔਰ ਵੇਖ ਸਕਦੇ ਤੁਸੀਂ ਇਸ ਵੇਲੇ ਅਸੀਂ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਖੜੇ ਹਾਂ ਔਰ ਲਗਾਤਾਰ ਇਹ ਰੋਸ ਜਿਹੜਾ ਉਹ ਕੀਤਾ ਜਾ ਰਿਹਾ। ਔਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸੈਂਟਰ ਸਰਕਾਰ ਦੇ ਜਿੰਨੇ ਵੀ ਜ਼ੁਲਮ ਕੀਤੇ ਗਏ ਆ ਪੰਜਾਬ ਦੇ ਉੱਤੇ, ਪੰਜਾਬ ਲਗਾਤਾਰ ਜਵਾਬ ਦਿੰਦਾ ਆਇਆ ਔਰ ਪੰਜਾਬ ਫਿਲਹਾਲ ਫਿਰ ਵੀ ਜਵਾਬ ਦੇਵੇਗਾ। ਹੁਣ ਵੇਖਦੇ ਹਾਂ ਕੱਲ ਦੀਆਂ ਤਸਵੀਰਾਂ ਕੀ ਰਹਿੰਦੀਆਂ। ਫਿਲਹਾਲ ਵੀਡੀਓ ਸ਼ੇਅਰ ਕਰਦੇ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।